ਲੰਗਰ ਦਰਬਾਰਾਂ 'ਚ ਚੱਲਦੇ ਆ, ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਲੰਗਰ ਖਾ ਕੇ ਜਾਂਦੇ ਆ। ਲੰਗਰ ਕਿੱਥੋਂ ਸ਼ੁਰੂ ਹੋਇਆ? ਕਿਵੇਂ ਚੱਲਿਆ ਲੰਗਰ? ਹਜ਼ਰਤ ਮੂਸਾ, ਅੱਲਾਹ ਦੇ ਪੈਗੰਬਰ ਕਲੀਮੁੱਲਾਹ, ਜਿਹੜੇ ਅੱਲਾਹ ਪਾਕ ਦੇ ਨਾਲ ਹਮ ਕਲਾਮ ਹੁੰਦੇ ਸੀ, ਅੱਲਾਹ ਪਾਕ ਦੇ ਨਾਲ ਗੱਲਬਾਤ ਕਰਿਆ ਕਰਦੇ ਸੀ। ਜਿਸ ਬਸਤੀ ਦੇ ਵਿੱਚ ਹਜ਼ਰਤ ਮੂਸਾ ਰਹਿੰਦੇ ਆ, ਉੱਥੇ ਇੱਕ ਹੋਰ ਇਨਸਾਨ ਐਸਾ ਹੈ ਜਿਹਨੇ ਪੂਰੀ ਜ਼ਿੰਦਗੀ ਦੇ ਵਿੱਚ ਕਦੇ ਰੱਜ ਕੇ ਰੋਟੀ ਨਹੀਂ ਸੀ ਖਾਧੀ। ਕਦੇ ਇੱਕ ਟੁਕੜਾ ਮਿਲਦਾ ਸੀ, ਕਦੇ ਅੱਧੀ ਰੋਟੀ ਮਿਲਦੀ ਸੀ, ਕਦੇ ਅੱਧਾ ਟੁਕੜਾ ਮਿਲਦਾ ਸੀ, ਆਹੀ ਉਹਦਾ ਗੁਜ਼ਾਰਾ ਸੀ। ਬਹੁਤ ਪਰੇਸ਼ਾਨ ਸੀ ਔਰ ਇੰਨਾ ਕੁ ਜ਼ਿਆਦਾ ਪਰੇਸ਼ਾਨ ਹੋ ਗਿਆ ਕਿ ਮਰਨ ਦੇ ਕਿਨਾਰੇ ਪਹੁੰਚਣ ਵਾਲੀ ਹਾਲਤ ਹੋ ਗਈ। ਇੱਕ ਦਿਨ ਉਸ ਪਾਸਿਓਂ ਹਜ਼ਰਤ ਮੂਸਾ ਦਾ ਲੰਘਣਾ ਹੋਇਆ ਜਿੱਧਰੋਂ ਉਹ ਰਹਿੰਦਾ ਸੀ, ਤੇ ਉਹ ਸ਼ਖਸ ਨੇ ਹਜ਼ਰਤ ਮੂਸਾ ਦੇ ਅੱਗੇ ਇਲਤਜਾ ਕੀਤੀ, ਗੁਜ਼ਾਰਿਸ਼ ਕੀਤੀ, ਮੂਸਾ, ਤੂੰ ਅੱਲਾਹ ਪਾਕ ਦੇ ਨਾਲ ਰੋਜ਼ ਗੱਲਾਂ ਕਰਦਾ ਹੈ, ਹਮ ਕਲਾਮ ਹੁੰਨਾ ਹੈ, ਤੈਨੂੰ ਕਲੀਮੁੱਲਾਹ ਕਿਹਾ ਜਾਂਦਾ ਹੈ, ਇੱਕ ਮੇਰੀ ਅਰਜ਼ੀ ਲੈ ਜਾ, ਅੱਲਾਹ ਪਾਕ ਨੂੰ ਪੁੱਛ ਲੈ ਕਿ ਮੇਰੇ ਮੁਕੱਦਰਾਂ ਦੇ ਵਿੱਚ ਕਦੇ ਰੱਜ ਕੇ ਰੋਟੀ ਖਾਣਾ ਲਿਖਿਆ ਕਿ ਨਹੀਂ ਲਿਖਿਆ। ਅੱਲਾਹ ਪਾਕ ਅੱਗੇ ਅਰਜ਼ ਕਰ ਦੇ ਕਿ ਜਿੰਨੀ ਮੇਰੇ ਮੁਕੱਦਰਾਂ 'ਚ ਰੋਟੀ ਹੈ, ਮੈਨੂੰ ਇੱਕੋ ਵਾਰ ਦੇ ਦੇ, ਮੈਂ ਕਿਤੇ ਜ਼ਿੰਦਗੀ 'ਚ ਰੱਜ ਕੇ ਤੇ ਖਾ ਲਵਾਂ, ਉਸ ਤੋਂ ਬਾਅਦ ਭਾਵੇਂ ਮੈਨੂੰ ਲੈ ਜਾ। ਹਜ਼ਰਤ ਮੂਸਾ ਹਮੇਸ਼ਾ ਹੀ ਐਦਾਂ ਲੋਕਾਂ ਦੀਆਂ ਜਿਹੜੀਆਂ ਅਰਜ਼ੀਆਂ ਹੁੰਦੀਆਂ ਸੀ, ਉਹ ਅੱਲਾਹ ਪਾਕ ਅੱਗੇ ਪੇਸ਼ ਕਰਦੇ ਹੁੰਦੇ ਸੀ। ਕਦੇ ਕਿਸੇ ਲਈ ਕੁਛ, ਕਿਸੇ ਲਈ ਕੁਛ ਮੰਗਦੇ ਸੀ ਜਾ ਕੇ ਅੱਲਾਹ ਤੋਂ। ਹਜ਼ਰਤ ਮੂਸਾ ਨੇ ਜਾ ਕੇ ਉਸ ਬੰਦੇ ਦੀ ਅਰਜ਼ੀ ਰੱਖ ਦਿੱਤੀ, ਅੱਲਾਹ ਪਾਕ, ਇੱਕ ਐਸਾ ਸ਼ਖਸ ਮਿਲਿਆ ਜਿਹਨੇ ਜ਼ਿੰਦਗੀ 'ਚ ਕਦੇ ਰੱਜ ਕੇ ਰੋਟੀ ਨਹੀਂ ਖਾਧੀ। ਉਹਨੇ ਆਹ ਬੇਨਤੀ ਕੀਤੀ ਹੈ, ਅਰਜ਼ ਕੀਤੀ ਹੈ, ਤੇਰੇ ਅੱਗੇ ਗੁਜ਼ਾਰਿਸ਼ ਕੀਤੀ ਹੈ ਕਿ ਉਹਨੂੰ ਉਹਦੇ ਮੁਕੱਦਰਾਂ ਦੀ ਰੋਟੀ ਇੱਕੋ ਵਾਰ ਦੇ ਦੇ। ਅੱਲਾਹ ਪਾਕ ਨੇ ਆਪਣੇ ਫਰਿਸ਼ਤਿਆਂ ਤੋਂ ਹਿਸਾਬ ਲਵਾਇਆ, ਪੁੱਛਿਆ ਤਾਂ ਜਵਾਬ ਮਿਲਦਾ ਹੈ ਕਿ ਮੂਸਾ, ਇਸ ਬੰਦੇ ਦੀ ਜ਼ਿੰਦਗੀ ਬਹੁਤ ਲੰਬੀ ਹੈ, ਪਰ ਇਹਦੇ ਮੁਕੱਦਰਾਂ 'ਚ ਰੋਟੀ ਬਹੁਤ ਥੋੜ੍ਹੀ ਹੈ। ਇਸ ਕਰਕੇ ਇਹਨੂੰ ਮੈਂ ਟੁਕੜਾ ਟੁਕੜਾ ਕਰਕੇ ਦਿੰਨਾ ਤਾਂ ਕਿ ਇਹਦੀ ਜ਼ਿੰਦਗੀ ਦੇ ਵਿੱਚੋਂ ਰੋਟੀ ਜਿਹੜੀ ਹੈ ਪੂਰੀ ਹੋ ਜਾਵੇ। ਅੱਲਾਹ ਪਾਕ, ਉਹਦੇ ਮੁਕੱਦਰਾਂ 'ਚ ਕਿੰਨੀਆਂ ਰੋਟੀਆਂ ਨੇ? ਹੁਣ ਇੱਕ ਉਦਾਹਰਨ ਦੇ ਤੌਰ ਤੇ ਆਪਾਂ ਗੱਲ ਲੈਂਦੇ ਹਾਂ ਕਿ ਅੱਲਾਹ ਪਾਕ ਨੇ ਕਿਹਾ ਕਿ ਇਹਦੇ ਮੁਕੱਦਰਾਂ 'ਚ 10 ਰੋਟੀਆਂ, 10 ਰੋਟੀਆਂ।
ਅੱਲਾਹ ਪਾਕ ਇਹਨੂੰ ਇੱਕੋ ਵਾਰ ਦੇ ਦੇ। ਅੱਲਾਹ ਨੇ ਮਨਜ਼ੂਰ ਕੀਤੀ ਅਰਜ਼ੀ। ਹਜ਼ਰਤ ਮੂਸਾ ਜਦੋਂ ਵਾਪਸ ਆਏ, ਕਿਹਾ ਕਿ ਤੇਰੀ ਅਰਜ਼ੀ ਮਨਜ਼ੂਰ ਹੋ ਗਈ, ਤੈਨੂੰ ਰੱਜ ਕੇ ਰੋਟੀ ਮਿਲ ਜਾਣੀ ਹੈ। ਉਸੇ ਸ਼ਾਮ ਇੱਕ ਐਸਾ ਅੱਲਾਹ ਪਾਕ ਨੇ ਜ਼ਰੀਆ ਬਣਾਇਆ, ਕੋਈ ਬੰਦਾ ਆਇਆ, ਉਸ ਬੰਦੇ ਵਾਸਤੇ 10 ਰੋਟੀਆਂ ਲੈ ਕੇ ਆ ਗਿਆ। ਆਏ ਹਾਏ। ਨਾਲ ਖਾਣ ਪੀਣ ਨੂੰ ਜੋ ਵੀ ਸਮਾਨ, 10 ਰੋਟੀਆਂ ਲੈ ਕੇ ਆ ਗਿਆ। ਹੁਣ ਇੱਕ ਆਮ ਗੱਲ ਹੈ, ਕੋਈ ਬੰਦਾ ਕਿੰਨੇ ਵੀ ਦਿਨਾਂ ਦਾ ਭੁੱਖਾ ਕਿਉਂ ਨਾ ਹੋਵੇ, ਉਹ ਆਪਣੀ ਭੁੱਖ ਤੋਂ ਇੱਕ ਜਾਂ ਦੋ ਰੋਟੀਆਂ ਜ਼ਿਆਦਾ ਖਾ ਸਕਦਾ, ਇਸ ਤੋਂ ਵੱਧ ਨਹੀਂ। ਹੁਣ ਮੰਨ ਲਿਆ ਜਾਵੇ ਕਿ ਉਸ ਬੰਦੇ ਦੀ ਜਿਹੜੀ ਭੁੱਖ ਹੈ ਉਹ ਤਿੰਨ ਰੋਟੀਆਂ ਦੀ ਹੈ, ਪਰ ਬਹੁਤ ਦਿਨਾਂ ਦਾ ਭੁੱਖਾ ਸੀ, ਐ ਮੰਨ ਲਓ ਕਿ ਉਹਦੇ ਵਿੱਚੋਂ ਉਹ ਪੰਜ ਰੋਟੀਆਂ ਖਾ ਗਿਆ, ਪੰਜ ਰੋਟੀਆਂ ਖਾ ਗਿਆ। ਤੇ ਪੰਜ ਰੋਟੀਆਂ ਖਾਧੀਆਂ ਤੇ ਸੋਚਦਾ ਹੈ ਕਿ ਰੋਟੀਆਂ ਇਸ ਤੋਂ ਬਾਅਦ ਮੇਰੇ ਕੰਮ ਨਹੀਂ ਆਉਣੀਆਂ, ਕਿਉਂਕਿ ਰੋਟੀਆਂ ਸੁੱਕ ਜਾਣੀਆਂ ਨੇ, ਕਿਸੇ ਕੰਮ ਦੀਆਂ ਨਹੀਂ ਰਹਿਣੀਆਂ। ਤੂੰ ਰੱਜ ਕੇ ਖਾ ਲਈ ਬਸ, ਅੱਲਾ ਦਾ ਸ਼ੁਕਰ ਕਰ, ਇਸ ਤੋਂ ਬਾਅਦ ਤਾਂ ਕਿਸੇ ਕੰਮ ਨਹੀਂ ਆਉਣੀਆਂ, ਰੋਟੀਆਂ ਸੁੱਕ ਜਾਣੀਆਂ ਨੇ, ਕਿਉਂ ਨਾ ਹੋਵੇ ਤੇ ਰੋਟੀਆਂ ਕਿਸੇ ਦੇ ਕੰਮ ਆ ਜਾਣ। ਸੋਚ ਬਣ ਗਈ ਉਹਦੀ, ਕਿਉਂ ਨਾ ਕਿਸੇ ਦੇ ਰੋਟੀਆਂ ਕੰਮ ਆ ਜਾਣ। ਉਹ ਜਿਹੜੀਆਂ ਉਹਦੇ ਕੋਲ ਪੰਜ ਰੋਟੀਆਂ ਬਚੀਆਂ, ਉਹਨੇ ਕਿਸੇ ਹੋਰ ਜ਼ਰੂਰਤਮੰਦ ਲੋਕਾਂ ਦੇ ਵਿੱਚ ਵੰਡ ਦਿੱਤੀਆਂ, ਰੋਟੀਆਂ ਵੰਡ ਦਿੱਤੀਆਂ। ਹੁਣ ਜਿੱਦਾਂ ਹੀ ਰੋਟੀਆਂ ਉਹ ਵੰਡੀਆਂ ਤੇ ਰੱਬ ਦਾ ਵਾਅਦਾ ਸਾਹਮਣੇ ਆ ਗਿਆ। ਕੁਰਾਨ ਦੇ ਵਿੱਚ ਰੱਬ ਨੇ ਵਾਅਦਾ ਕੀਤਾ ਹੈ ਕਿ ਤੇਰਾ ਦਾਨ ਕੀਤਾ ਹੋਇਆ 10 ਗੁਣਾ ਦੁਨੀਆ ਤੇ 70 ਗੁਣਾ ਆਖਰਤ ਦੇ ਵਿੱਚ। 10 ਦੁਨੀਆ, 70 ਆਖਿਰਤ। ਚੰਗੇ ਅਮਾਲ ਕਰੇਗਾ ਉਹ ਵੀ ਇਸੇ ਹਿਸਾਬ ਨਾਲ, ਮਾੜੇ ਅਮਾਲ ਕਰੇਗਾ ਉਹ ਵੀ ਇਸੇ ਹਿਸਾਬ ਨਾਲ। ਕਿਸੇ ਦਾ ਮਾੜਾ ਕਰੇਗਾ ਤੇ 10 ਗੁਣਾ ਇੱਥੇ ਹੀ ਹੋ ਜਾਣਾ। ਤੇ ਜਦੋਂ ਅੱਲਾਹ ਪਾਕ ਦਾ ਵਾਅਦਾ ਆਇਆ ਸਾਹਮਣੇ, ਉਹਨੇ ਪੰਜ ਰੋਟੀਆਂ ਦਾਨ ਕੀਤੀਆਂ ਤੇ ਸ਼ਾਮ ਨੂੰ ਰੱਬ ਨੇ ਪਤਾ ਨਹੀਂ ਜ਼ਰੀਆ ਬਣਾ ਕੇ ਕਿਹਨੂੰ ਭੇਜ ਦਿੱਤਾ ਕਿ 50 ਆ ਗਈਆਂ ਰੋਟੀਆਂ, 50 ਆ ਗਈਆਂ। ਉਸ 50 ਦੇ ਵਿੱਚੋਂ, ਕਿਉਂਕਿ ਉਹਨੇ ਸਵੇਰੇ ਰੱਜ ਕੇ ਰੋਟੀ ਖਾਧੀ ਸੀ, ਸ਼ਾਮ ਨੂੰ ਉਹਦੇ ਵਿੱਚੋਂ ਤਿੰਨ ਖਾ ਲਈਆਂ, ਬਾਕੀ ਜਿੰਨੀਆਂ ਰੋਟੀਆਂ ਬਚੀਆਂ ਇਹ ਖਰਾਬ ਹੋ ਜਾਣਗੀਆਂ, ਫਿਰ ਲੋਕਾਂ 'ਚ ਵੰਡ ਦਿੱਤੀਆਂ, ਫਿਰ ਲੋਕਾਂ 'ਚ ਵੰਡੀਆਂ। ਜਿੰਨੀਆਂ ਲੋਕਾਂ 'ਚ ਵੰਡੀਆਂ ਤੇ 10 ਗੁਣਾ ਫੇਰ ਆ ਗਈਆਂ। ਕਿਉਂਕਿ ਜਦੋਂ ਜੰਗਲ ਦੇ ਵਿੱਚ ਮੰਗਲ ਲੱਗੇ ਨਾ, ਜਦੋਂ ਕਿਤੇ ਕੋਈ ਬੰਦਾ ਲੰਗਰ ਚਲਾਵੇ ਤੇ ਮੱਲੋ ਮੱਲੀ ਤੇਰੇ ਮੇਰੇ ਵਰਗੇ 10-10, 20-20 ਰੁਪਏ ਪਾਉਣੇ ਸ਼ੁਰੂ ਕਰ ਦਿੰਦੇ ਨੇ। ਇੱਕ ਵਾਰੀ ਚੰਗਾ ਕੰਮ ਸ਼ੁਰੂ ਕਰਨ ਦੀ ਦੇਰ ਹੈ। ਆਪਾਂ ਇਸੇ ਮੰਚ ਦੇ ਵਿੱਚ ਮੈਂ ਇਹ ਸਾਬਿਤ ਕਰ ਸਕਦਾ, ਆਪਾਂ ਲਾਸਟ ਈਅਰ, ਪਿਛਲੇ ਸਾਲ ਜਦੋਂ ਆਪਾਂ ਕੁੜੀਆਂ ਦੇ ਵਿਆਹ ਦੀ ਗੱਲ ਕੀਤੀ, ਇਸੇ ਸਟੇਜ ਤੋਂ ਕਿੰਨੇ ਲੋਕਾਂ ਨੇ ਪੈਸੇ ਲਿਖਵਾਏ, ਕਿੰਨੇ ਨੇ, ਕਿਸੇ ਨੇ ਚੀਨੀ ਦੀ ਬੋਰੀ, ਕਿਸੇ ਨੇ ਬੇਸਣ, ਕਿਸੇ ਨੇ ਬਿਸਤਰੇ, ਕਿਸੇ ਨੇ ਅਲਮਾਰੀਆਂ। ਜਦੋਂ ਸ਼ੁਰੂਆਤ ਹੋਈ ਚੰਗੇ ਕੰਮ ਦੀ ਤੇ ਸਾਰੇ ਹੀ ਉੱਠ ਕੇ ਖੜੇ ਹੋ ਗਏ, ਸ਼ਾਮਲ ਹੋ ਗਏ ਉਹਦੇ ਵਿੱਚ।
ਇਸੇ ਤਰ੍ਹਾਂ ਜਦੋਂ ਉਹਨੇ ਲੰਗਰ ਦਾ ਕੰਮ ਸ਼ੁਰੂ ਕੀਤਾ ਤੇ ਲੋਕ ਜੁੜਨੇ ਸ਼ੁਰੂ ਹੋ ਗਏ। ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ। ਇੱਕ ਦਿਨ ਐਸਾ ਹੋਇਆ ਕਿ ਉਹਦੇ ਲੰਗਰ ਚੱਲ ਪਏ। ਹਜ਼ਰਤ ਮੂਸਾ ਦਾ ਗੁਜ਼ਰ ਹੋਇਆ, ਦੇਖਦੇ ਨੇ ਲੰਗਰ ਚੱਲਦੇ ਨੇ, ਇਹ ਬੰਦੇ ਦੇ ਕਿਸਮਤ 'ਚ ਤੇ ਰੋਟੀਆਂ 10 ਸੀ, ਅੱਜ ਲੰਗਰ ਵੰਡਦਾ ਫਿਰਦਾ। ਅੱਲਾਹ ਪਾਕ ਨੂੰ ਪੁੱਛਿਆ, ਰੱਬ ਜੀ, ਤੁਸੀਂ ਵੀ ਝੂਠ ਬੋਲਦੇ ਰਹਿੰਦੇ। ਉਹ ਬੰਦੇ ਦੀ ਕਿਸਮਤ 'ਚ ਰੋਟੀਆਂ 10 ਸੀਗੀਆਂ, ਉਹਨੇ ਤੇ ਮਰ ਈ ਜਾਣਾ ਸੀ ਤੇ ਅੱਜ ਉਹਦੇ ਲੰਗਰ ਚੱਲਦੇ ਨੇ। ਅੱਲਾਹ ਪਾਕ ਕਹਿਣ ਲੱਗੇ, ਮੂਸਾ, ਰੋਟੀਆਂ ਉਹਦੇ ਮੁਕੱਦਰਾਂ 'ਚ 10 ਹੀ ਸੀ, ਅੱਜ ਜਿਹੜਾ ਲੰਗਰ ਚੱਲ ਰਿਹਾ ਨਾ, ਉਹ ਮੇਰੇ ਕੀਤੇ ਵਾਅਦੇ ਨਾਲ ਚੱਲ ਰਿਹਾ ਹੈ ਕਿ ਦੈ ਦੁਨੀਆ ਤੇ 70 ਆਖਰਤ। ਇਹ ਰੱਬ ਦੇ ਕੀਤੇ ਵਾਅਦੇ ਨਾਲ ਲੰਗਰ ਚੱਲਦੇ ਨੇ ਹਜ਼ੂਰ। ਇੱਕ ਦਿਨ ਰੱਬ ਨੇ ਫਰਿਸ਼ਤਾ ਭੇਜਿਆ, ਜਬਰੀਲ, ਜਾ ਦੇਖ ਕੇ ਆ, ਉਹਦੇ ਲੰਗਰ ਚੱਲਦੇ ਨੇ, ਕਿਤੇ ਹੰਕਾਰ ਤੇ ਨਹੀਂ ਆ ਗਿਆ। ਹੁਣ ਲੰਗਰ ਵੰਡਣ ਦਾ ਤਰੀਕਾ ਦੱਸ ਰਿਹਾ ਕਿ ਲੰਗਰ ਵੰਡਣ ਦਾ ਤਰੀਕਾ ਕੀ ਹੁੰਦਾ। ਜਿਹੜੇ ਲੋਕਾਂ ਦੀ ਡਿਊਟੀ ਤੁਸੀਂ ਲੰਗਰਾਂ 'ਚ ਲਵਾਉਂਦੇ ਹੋ ਨਾ, ਜ਼ਰਾ ਉਹਨਾਂ ਨੂੰ ਸਮਝਾ ਦਿਓ ਕਿ ਲੰਗਰ ਕਿਵੇਂ ਵੰਡੀਦਾ। ਫਰਿਸ਼ਤਾ ਇਨਸਾਨ ਬਣ ਕੇ ਆ ਗਿਆ ਤੇ ਲੰਗਰ ਵਾਲੀ ਲਾਈਨ ਦੇ ਵਿੱਚ ਬੈਠ ਗਿਆ। ਕੀ ਦੇਖਦਾ ਹੈ ਕਿ ਜਿਸ ਬੰਦੇ ਦੇ ਲੰਗਰ ਚੱਲ ਰਹੇ ਸੀ, ਉਹ ਲੰਗਰ ਆਪਣੇ ਹੱਥੀਂ ਵਰਤਾਉਂਦਾ ਸੀ, ਆਪ ਆਪਣੇ ਹੱਥੀਂ ਲੰਗਰ ਵਰਤਾਉਂਦਾ ਸੀ ਔਰ ਨੀਵੀਂ ਪਾ ਕੇ ਰੱਖਦਾ ਸੀ। ਨੀਵੀਂ ਪਾਉਣ ਦਾ ਕੀ ਮਤਲਬ ਹੈ ਹਜ਼ੂਰ? ਕਦੇ ਵੀ ਇਨਸਾਨ ਦਾ ਚਿਹਰਾ ਦੇਖ ਕੇ ਲੰਗਰ ਨਹੀਂ ਵੰਡੀਦਾ। ਇਹ ਗੋਰਾ ਹੈ, ਇਹ ਕਾਲਾ ਹੈ, ਇਹ ਸੁਨੱਖਾ ਹੈ, ਇਹ ਬਦਸ਼ਕਲ ਹੈ, ਇਹ ਗਰੀਬ ਹੈ, ਇਹ ਅਮੀਰ ਹੈ, ਇਹ ਜ਼ਿਆਦਾ ਪੜ੍ਹਿਆ ਲਿਖਿਆ ਹੈ, ਘੱਟ ਪੜ੍ਹਿਆ ਲਿਖਿਆ ਹੈ। ਲੰਗਰ ਜਿਹਦੀ ਮਰਜ਼ੀ, ਜਿਹਦੇ ਹਿੱਸੇ ਜੋ ਆਵੇ, ਬਸ ਵੰਡਦੇ ਜਾਓ। ਕਦੇ ਵੀ ਅੱਖਾਂ ਚੱਕ ਕੇ ਲੰਗਰ ਨਹੀਂ ਵੰਡਣਾ ਚਾਹੀਦਾ ਕਿ ਦੇਖਿਆ ਕਿ ਆਹ ਤੇ ਮੈਨੂੰ ਜਾਣਦਾ, ਚੱਲ ਦੋ ਕੜਛੀਆਂ ਵੱਧ ਪਾ ਦੇ। ਦੇਖਿਆ ਆਹ ਤੇ ਵੱਡੀ ਗੱਡੀ ਦੇ ਵਿੱਚ ਆਇਆ, ਉਹਨੂੰ ਚਾਰ ਕੜਛੀਆਂ ਵੱਧ ਠੋਕ ਦੇ। ਦੇਖਿਆ ਆਹ ਤੇ ਵਿਚਾਰਾ ਐਵੇਂ ਹੀ ਆ ਕੇ ਬੈਠ ਗਿਆ, ਉਹਨੂੰ ਅੱਧੀ ਕੁ ਕੜਛੀ ਮਸੀਂ ਪਾ ਲਾ ਬੰਦਾ ਕਿ ਚੱਲ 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 ਫੇਰ ਆਈਂ। ਨਹੀਂ, ਲੰਗਰ ਕਦੇ ਵੀ ਅੱਖ ਚੱਕ ਕੇ ਨਹੀਂ ਵੰਡਣਾ ਚਾਹੀਦਾ। ਲੰਗਰ ਨੀਵੀਂ ਪਾ ਕੇ ਵੰਡਦੇ ਜਾਓ, ਜੋ ਆਉਂਦਾ ਉਹਨੂੰ ਬਰਾਬਰ ਦਿਓ। ਤੇ ਲੰਗਰ ਨੀਵੀਂ ਪਾ ਕੇ ਵੰਡ ਰਿਹਾ ਤੇ ਉਹ ਫਰਿਸ਼ਤਾ ਜਿਹੜਾ ਹਜ਼ਰਤ ਜਬਰੀਲ ਸਵਾਲ ਕਰਦਾ ਹੈ, ਕੀ ਕਹਿੰਦਾ ਉਹਨੂੰ? ਜ਼ਰਾ ਤਵੱਜੋ। देता है, लेता नहीं। ਕਹਿੰਦਾ ਤੂੰ ਦਿੰਨਾ ਹੀ ਆ, ਲੈਂਦਾ ਤੇ ਨਹੀਂ। ਤੇਰੇ ਕਿਸ ਵਿਧ ਨੀਵੇਂ ਨੈਣ, ਤੂੰ ਅੱਖਾਂ ਕਿਉਂ ਨੀਵੀਆਂ ਕਰੀ ਬੈਠਾ ਹੈ? देता है, लेता नहीं, तेरे ਕਿਸ
देता है, लेता नहीं, ਤੇਰੇ ਕਿਸ ਵਿਧ ਨੀਵੇਂ ਨੈਣ।
ਉਹ ਕਹਿੰਦਾ ਮੇਰੀਆਂ ਅੱਖਾਂ ਨੀਵੀਆਂ ਤਾਂ ਨੇ ਕਿ देने वाला कोई और है, देने वाला कोई और है। जो देता है दिन रैन, ਦਿਨ ਰਾਤ ਦੇਈ ਜਾਂਦਾ ਹੈ। देने वाला कोई और है जो देता है दिन रैन, ये लोग मुझ पर भरम करें, मोरे इस विध ਨੀਵੇਂ ਨੈਣ। ਆਹਾ, ਇਹ ਲੰਗਰ ਕਿਵੇਂ ਚੱਲਦਾ ਹੈ?
मुझ पे भरम करे मेरे इस विधनी में।
ਹਾਂ, ਮਾਗੂ ਸ਼ਾਹ ਦਾ ਇਹ ਸਦਕਾ ਲੁਟਾਈ ਜਾਂਦੇ ਨੇ।
ਮਾਗੂ ਸ਼ਾਹ ਦਾ ਸਦਕਾ ਲੁਟਾਈ ਜਾਂਦੇ ਨੇ,
ਸਦਕਾ ਲੁਟਾਈ ਜਾਂਦੇ ਨੇ।
ਮਾਗੂ ਸ਼ਾਹ ਦਾ ਸਦਕਾ ਲੁਟਾਈ ਜਾਂਦੇ ਨੇ।
ਮੇਰੇ ਸਾਈਂ ਦੇ ਮੁਰੀਦ ਫੈਜ਼ ਪਾਈ ਜਾਂਦੇ ਨੇ।
ਮੇਰੇ ਸਾਈਂ ਦੇ ਮੁਰੀਦ ਫੈਜ਼ ਪਾਈ ਜਾਂਦੇ ਨੇ। ਮੇਰੇ ਸਾਈਂ ਦੇ ਮੁਰੀਦ ਫੈਜ਼ ਪਾਈ ਜਾਂਦੇ ਨੇ।
ਮਾਗੂ ਸ਼ਾਹ ਦਾ ਇਹ ਸਦਕਾ ਲੁਟਾਈ ਜਾਂਦੇ ਨੇ।
ਸ਼ਾਹ ਦਾ ਸਦਕਾ ਲੁਟਾਈ ਜਾਂਦੇ ਨੇ।
ਸ਼ਾਹ ਦਾ ਸਦਕਾ ਲੁਟਾਈ ਜਾਂਦੇ ਨੇ।
ਮਾਗੂ ਸ਼ਾਹ ਦਾ ਸਦਕਾ ਲੁਟਾਈ ਜਾਂਦੇ ਨੇ।
ਓ ਮਾਗੂ ਸ਼ਾਹ ਦਾ ਸਦਕਾ ਲੁਟਾਈ ਜਾਂਦੇ ਨੇ।
ਮਾਗੂ ਸ਼ਾਹ ਦਾ ਸਦਕਾ ਲੁਟਾਈ ਜਾਂਦੇ ਨੇ।
ਓ ਮਾਗੂ
ਮਾਗੂ ਸ਼ਾਹ ਦਾ, ਮਾਗੂ ਸ਼ਾਹ ਦਾ ਮੇਲਾ ਹੈ ਧਮਾਲਾਂ ਪਾਉਣ ਰਲ ਕੇ।
ਸ਼ਾਹ ਦਾ ਮੇਲਾ ਹੈ ਧਮਾਲਾਂ ਪਾਓ ਰਲ ਕੇ।
ਮਾਗੂ ਸ਼ਾਹ ਦਾ ਮੇਲਾ ਹੈ ਧਮਾਲਾਂ ਪਾਓ ਰਲ ਕੇ।
ਸ਼ਾਹ ਦਾ ਮੇਲਾ ਹੈ ਧਮਾਲਾਂ ਪਾਓ ਰਲ ਕੇ।
ਮਾਗੂ ਸ਼ਾਹ ਦਾ ਮੇਲਾ ਹੈ ਧਮਾਲਾਂ ਪਾਓ ਰਲ ਕੇ।
ਵਲੀਆਂ ਦੇ ਵਲੀ ਦੀ ਤਾਰੀਫ ਗਾਓ ਰਲ ਕੇ।
ਵਲੀਆਂ ਦੇ ਵਲੀ ਦੀ ਤਾਰੀਫ ਗਾਓ ਰਲ ਕੇ।
ਦੇਖੋ ਮਹਿਫਲਾਂ ਤੇ ਮਹਿਫਲਾਂ ਸਜਾਈ ਜਾਂਦੇ ਨੇ।
ਮਹਿਫਲਾਂ ਤੇ ਮਹਿਫਲਾਂ ਸਜਾਈ ਜਾਂਦੇ ਨੇ।
ਮਹਿਫਲਾਂ ਸਜਾਈ ਜਾਂਦੇ ਨੇ।
ਮਹਿਫਲਾਂ ਤੇ ਮਹਿਫਲਾਂ ਸਜਾਈ ਜਾਂਦੇ ਨੇ।
ਮੇਰੇ ਸਾਈਂ ਦਾ ਇਹ ਸਦਕਾ ਲੁਟਾਈ ਜਾਂਦੇ ਨੇ।
ਲੁਟਾਈ ਜਾਂਦੇ ਨੇ।
ਮੇਰੇ ਸਾਈਂ ਦਾ ਇਹ ਸਦਕਾ ਲੁਟਾਈ ਜਾਂਦੇ ਨੇ। ਓ ਮੇਰੇ ਸਾਈਂ ਦਾ ਇਹ ਸਦਕਾ ਲੁਟਾਈ ਜਾਂਦੇ ਨੇ।
ਸਾਈਆਂ ਦੇ ਦੀਵਾਨੇ ਨੇ ਬਣਾਈ ਬੈਠੇ ਟੋਲੀਆਂ।
ਸਾਈਆਂ ਦੇ ਦੀਵਾਨੇ ਨੇ ਬਣਾਈ ਬੈਠੇ ਟੋਲੀਆਂ।
ਨਿਸਬਤੀ ਰੰਗ ਨਾਲ ਖੇਡੀ ਜਾਣ ਹੋਲੀਆਂ।
ਨਿਸਬਤੀ ਰੰਗ ਨਾਲ ਖੇਡੀ ਜਾਣ ਹੋਲੀਆਂ।
ਉਹ ਰੰਗ ਸਾਰਿਆਂ ਨੂੰ ਆਪਣਾ ਚੜਾਈ ਜਾਂਦੇ ਨੇ।
ਰੰਗ ਸਾਰਿਆਂ ਨੂੰ ਆਪਣਾ ਚੜਾਈ ਜਾਂਦੇ ਨੇ।
ਚੜਾਈ ਜਾਂਦੇ ਨੇ।
ਸਾਰਿਆਂ ਨੂੰ ਆਪਣਾ ਚੜਾਈ ਜਾਂਦੇ ਨੇ।
ਸਾਈਂ ਦਾ ਇਹ ਸਦਕਾ ਲੁਟਾਈ ਜਾਂਦੇ ਨੇ।
ਸਾਈਂ ਦਾ ਸਦਕਾ ਲੁਟਾਈ ਜਾਂਦੇ ਨੇ।
ਓਏ ਮਾਗੂ ਸ਼ਾਹ ਦਾ ਸਦਕਾ,
ਲੁਟਾਈ ਜਾਂਦੇ ਨੇ।
ਲਾਲੂ ਸ਼ਾਹ ਦਾ ਸਦਕਾ ਲੁਟਾਈ ਜਾਂਦੇ ਨੇ।
ਲੱਖ ਦਾਤਾ ਸਦਕਾ ਲੁਟਾਈ ਜਾਂਦੇ ਨੇ।
ਸਰਦਾਰ ਵੀ ਤੇ ਪਾਗਲਾਂ ਦੇ ਵਾਂਗ ਹੋ ਗਿਆ।
ਸਰਦਾਰ ਵੀ ਤੇ ਪਾਗਲਾਂ ਦੇ ਵਾਂਗ ਹੋ ਗਿਆ। ਸਰਦਾਰ ਵੀ ਤੇ ਪਾਗਲਾਂ ਦੇ ਵਾਂਗ ਹੋ ਗਿਆ।
ਸਰਦਾਰ ਵੀ ਤੇ ਪਾਗਲਾਂ ਦੇ ਵਾਂਗ ਹੋ ਗਿਆ।
ਸਾਈਂ ਦੇ ਪਿਆਰ ਵਿੱਚ ਐਸਾ ਖੋ ਗਿਆ।
ਸਾਈਂ ਦੇ ਪਿਆਰ ਵਿੱਚ ਐਸਾ ਖੋ ਗਿਆ।
ਸਾਈਂ ਦੇ ਪਿਆਰ ਵਿੱਚ ਐਸਾ ਖੋ ਗਿਆ।
ਸਾਰੇ ਗਾ ਗਾ ਕੇ ਹਾਜ਼ਰੀ ਲਵਾਈ ਜਾਂਦੇ ਨੇ।
ਹਾਜ਼ਰੀ ਲਗਾਈ ਜਾਂਦੇ ਨੇ।
ਸਾਰੇ ਗਾ ਗਾ ਕੇ ਹਾਜ਼ਰੀ ਲਵਾਈ ਜਾਂਦੇ ਨੇ।
ਹਾਜ਼ਰੀ ਲਗਾਈ ਜਾਂਦੇ ਨੇ।
ਮੇਰੇ ਸਾਈਂ ਦਾ ਇਹ ਸਦਕਾ।
ਮੇਰੇ ਸਾਈਂ ਦਾ ਸਦਕਾ ਲੁਟਾਈ ਜਾਂਦੇ ਨੇ।
ਮੇਰੇ ਸਾਈਂ ਦਾ ਇਹ ਸਦਕਾ ਲੁਟਾਈ ਜਾਂਦੇ ਨੇ।
ਸਦਕਾ ਲੁਟਾਈ ਜਾਂਦੇ ਨੇ।
ਲੁਟਾਈ ਜਾਂਦੇ ਨੇ। ਸਦਕਾ ਲੁਟਾਈ ਜਾਂਦੇ ਨੇ।
ਓ।